ਦੋਸਤੋ, ਅਸੀਂ ਸ਼ਹੀਦੀ ਵੀ ਮਨਾ ਲਿਆ। ਦੇਖੋ, ਤੇਈ ਤਰੀਕ, ਚੌਵੀ ਤਰੀਕ, ਪੱਚੀ ਤਰੀਕ ਸ਼ਹੀਦੀ ਮਨਾਉਣ ਤੋਂ ਬਾਅਦ ਅਸੀਂ ਨਵਾਂ ਸਾਲ ਵੀ ਮਨਾ ਲਿਆ, ਜਸ਼ਨ ਵੀ ਮਨਾ ਲਿਆ। ਤੁਸੀਂ ਕਹੋਗੇ ਕਿ ਦੂਸਰਾ ਐਪੀਸੋਡ ਜੋ ਬਰਗਾੜੀ ਬਹਿਬਲ ਕਲਾਂ ਕੋਟਕਪੂਰਾ ਦਾ ਸੀਗਾ, ਉਹ ਆਇਆ ਨਹੀਂ। ਲੇਕਿਨ ਤੁਸੀਂ ਦੇਖੋ, ਮੇਰਾ ਇਹ ਮਕਸਦ ਸੀਗਾ ਕਿ ਸ਼ਹੀਦੀ ਹਫਤੇ ਦੇ ਵਿੱਚ ਇਸ ਤਰ੍ਹਾਂ ਦੀ ਕੋਈ ਗੱਲ ਨਾ ਕਰੀਏ, ਲੇਕਿਨ ਇਹ ਮੁੱਦਾ ਵੀ ਜਿਹੜਾ ਹੈ, ਇਹ ਉਸੇ ਦੇ ਨਾਲ ਸੰਬੰਧ ਰੱਖਦਾ ਹੈ। ਗੁਰੂ ਗੋਬਿੰਦ ਸਿੰਘ ਜੀ ਨੇ ਜਦੋਂ ਉਹਨਾਂ ਦੇ ਚਾਰ ਸਾਹਿਬਜ਼ਾਦੇ ਸ਼ਹੀਦ ਹੋਏ ਸਨ, ਉਹਨਾਂ ਨੇ ਇਹੀ ਕਿਹਾ ਸੀ ਕਿ ਚਾਰ ਮੂਏ ਤੋ ਕਿਆ ਹੁਆ, ਜੀਵਤ ਕਈ ਹਜ਼ਾਰ। ਬਾਅਦ ਦੇ ਵਿੱਚ ਜਦੋਂ ਉਹਨਾਂ ਨੇ ਇਹ ਕਿਹਾ ਕਿ ਸਭ ਸਿੱਖਨ ਕੋ ਹੁਕਮ ਹੈ, ਗੁਰੂ ਮਾਨਿਓ ਗ੍ਰੰਥ। ਹੁਣ ਤੁਸੀਂ ਦੇਖੋ, ਸ਼ਹੀਦੀ ਹਫਤਾ ਵੀ ਬੀਤ ਗਿਆ, ਨਵੇਂ ਸਾਲ ਦਾ ਜਸ਼ਨ ਵੀ ਬੀਤ ਗਿਆ ਔਰ ਜੋ ਬੇਅਦਬੀ ਹੋਈ ਬਹਿਬਲ ਕਲਾਂ ਕੋਟਕਪੂਰਾ ਗੋਲੀ ਕਾਂਡ ਹੋਇਆ ਦੋ ਹਜ਼ਾਰ ਪੰਦਰਾਂ ਦੇ ਵਿੱਚ, ਇਹ ਨੌਵਾਂ ਸਾਲ ਸ਼ੁਰੂ ਹੋ ਗਿਆ, ਨੌਵਾਂ ਸਾਲ ਸ਼ੁਰੂ ਹੋ ਗਿਆ। ਇਨਸਾਫ ਨਹੀਂ ਮਿਲਣੀ ਹੈ, ਮੈਂ ਪਹਿਲਾਂ ਵੀ ਕਿਹਾ ਸੀ ਕਿ ਇਨਸਾਫ ਮਿਲਣਾ ਨਹੀਂ ਹੈ, ਲੇਕਿਨ ਇਸ ਮੁੱਦੇ ਤੇ ਰਾਜਨੀਤੀ ਜੋ ਦੋ ਹਜ਼ਾਰ ਪੰਦਰਾਂ ਤੋਂ ਚੱਲਦੀ ਆ ਰਹੀ ਹੈ, ਅੱਜ ਤੱਕ ਜਾਰੀ ਹੈ ਔਰ ਕਦੋਂ ਤੱਕ ਇਹ ਚੱਲਦਾ ਰਹੇਗਾ ਸਿਲਸਿਲਾ, ਮੈਨੂੰ ਨਹੀਂ ਪਤਾ ਹੈ। ਅੱਜ ਸਿਰਫ ਮੈਂ ਕਾਨੂੰਨੀ ਪੱਖ ਦੀ ਗੱਲ ਕਰਾਂਗਾ, ਕਾਨੂੰਨੀ ਪੱਖ ਦੀ ਗੱਲ ਕਰਾਂਗਾ, ਕਿਉਂਕਿ ਮੋਰਚੇ ਵਾਲੇ ਨੇ ਆਪਣਾ ਮੋਰਚਾ ਐਲਾਨ ਕਰ ਦਿੱਤਾ ਕਿ ਉਹਨਾਂ ਨੇ ਮੋਰਚਾ ਖਤਮ ਕੀਤਾ। ਹਾਲਾਂਕਿ ਇਸ ਤਰੀਕੇ ਦਾ ਕੋਈ ਮੋਰਚਾ ਉੱਥੇ ਨਹੀਂ ਸੀਗਾ, ਮੋਰਚਾ ਪਹਿਲਾਂ ਹੀ ਖਤਮ ਹੋ ਗਿਆ ਸੀ। ਇੱਕ ਇੱਕ ਰਾਜਨੀਤਿਕ ਸਟੰਟ ਦੇ ਰੂਪ ਦੇ ਵਿੱਚ ਇੱਕ ਮੋਰਚਾ ਖਤਮ ਕੀਤਾ ਗਿਆ। ਇਸ ਤੋਂ ਪਹਿਲਾਂ ਵੀ ਬਹੁਤ ਸਾਰੇ ਮੋਰਚੇ ਲੱਗੇ, ਲੇਕਿਨ ਮਸਲਾ ਉੱਥੇ ਦਾ ਉੱਥੇ ਹੈ। ਲੇਕਿਨ ਮੇਰਾ ਸਟੈਂਡ, ਮੈਂ ਜਿੱਥੇ ਸੀਗਾ ਦੋ ਹਜ਼ਾਰ ਇੱਕੀ ਦੇ ਵਿੱਚ ਜਦੋਂ ਮੈਂ ਆਈਪੀਐਸ ਦੀ ਨੌਕਰੀ ਛੱਡੀ ਸੀ, ਉਦੋਂ ਮੈਂ ਆਮ ਆਦਮੀ ਪਾਰਟੀ ਵੀ ਨਹੀਂ ਜੁਆਇਨ ਕੀਤੀ ਸੀ, ਲੇਕਿਨ ਜੋ ਮੇਰਾ ਸਟੈਂਡ ਉਸ ਦਿਨ ਸੀਗਾ, ਅੱਜ ਵੀ ਮੈਂ ਉਸੇ ਸਟੈਂਡ ਤੇ ਹਾਂ ਤੇ ਹਮੇਸ਼ਾ ਉਸ ਸਟੈਂਡ ਤੇ ਹੀ ਰਹਾਂਗਾ। ਕੋਈ ਇਹ ਨਾ ਕਹਿ ਸਕੇ ਕਿ ਹਾਂ, ਆਮ ਆਦਮੀ ਪਾਰਟੀ ਦੀ ਸਰਕਾਰ ਬਣ ਗਈ, ਆਪਣੀ ਸਰਕਾਰ ਬਣਾ ਕੇ ਕੁੰਵਰ ਵਿਜੇ ਪ੍ਰਤਾਪ ਮੁੱਦੇ ਤੋਂ ਪਾਸੇ ਹੋ ਗਏ। ਨਹੀਂ, ਇਸ ਤਰ੍ਹਾਂ ਦਾ ਕੰਮ ਮੈਂ ਨਹੀਂ ਕਰ ਸਕਦਾ। ਮੈਂ ਉਸ ਮੁੱਦੇ ਦੇ ਨਾਲ ਉਸ ਸਟੈਂਡ ਤੇ, ਸੇਮ ਉਸੇ ਸਟੈਂਡ ਤੇ ਅੱਜ ਵੀ ਹਾਂ। ਦੇਖੋ, ਅੱਜ ਵੀ ਜਦੋਂ ਇਹ ਕਿਹਾ ਜਾ ਰਿਹਾ ਹੈ ਸਰਕਾਰੀ ਤੰਤਰ ਵੱਲੋਂ ਕਿ ਇਨਵੈਸਟੀਗੇਸ਼ਨ ਹੋ ਗਿਆ ਤੇ ਹੁਣ ਅਦਾਲਤਾਂ ਦਾ ਕੰਮ ਹੈ। ਦੇਖੋ, ਅੰਗਰੇਜ਼ ਸਰਕਾਰ ਨੇ ਜੋ ਕ੍ਰਿਮੀਨਲ ਜਸਟਿਸ ਸਿਸਟਮ ਬਣਾਇਆ ਸੀ, ਉਸ ਸਿਸਟਮ ਦੇ ਤਹਿਤ ਇਨਸਾਫ ਮਿਲਣਾ ਨਹੀਂ ਹੈ। ਔਰ ਇਹ ਵੀ ਕਿਹਾ ਜਾਂਦਾ ਹੈ ਕਿ ਹਾਂ, justice delayed is justice denied। ਲੇਕਿਨ ਦੇਖੋ, ਤਫਤੀਸ਼ ਕੀ ਹੋਈ? ਮੈਂ ਸਿਰਫ ਬਹਿਬਲ ਕਲਾਂ ਫਾਇਰਿੰਗ ਦੀ ਗੱਲ ਕਰਦਾ ਹਾਂ। ਜੋ ਤਫਤੀਸ਼ ਮੈਂ ਛੱਡ ਕੇ ਆਇਆ ਸੀ, ਤਫਤੀਸ਼ ਉੱਥੇ ਦੀ ਉੱਥੇ ਹੈ। ਐਸਐਚਓ ਤੋਂ ਲੈ ਕੇ ਦੋ ਪ੍ਰਾਈਵੇਟ ਵਿਅਕਤੀ ਜਿਨ੍ਹਾਂ ਦੇ ਘਰ ਦੇ ਵਿੱਚ ਇੱਕ ਜਿਪਸੀ ਤੇ ਫਾਇਰਿੰਗ ਕੀਤੀ ਗਈ ਤੇ ਜਿਨ੍ਹਾਂ ਦਾ ਗਨ ਆਇਆ, ਤੇ ਡੀਜੀਪੀ ਤੱਕ ਨੂੰ ਮੈਂ ਚਲਾਨ ਕਰ ਦਿੱਤਾ ਸੀ ਤੇ ਸਟੇਟਸ ਰਿਪੋਰਟ ਦਾਖਲ ਹੋਈ। ਸਟੇਟਸ ਰਿਪੋਰਟ ਸਟੇਟਸ ਰਿਪੋਰਟ ਹੈ, ਉਹ ਚਲਾਨ ਨਹੀਂ ਹੈ। ਕਿਸੇ ਨਵੇਂ ਵਿਅਕਤੀ ਨੂੰ ਚਲਾਨ ਨਹੀਂ ਕੀਤਾ ਗਿਆ। ਗੱਲ ਤਾਂ ਇਹ ਸੀਗੀ ਕਿ ਦੋਸ਼ੀ ਪਰਿਵਾਰ ਦੇ ਦੋਸ਼ੀ ਵਿਅਕਤੀਆਂ ਨੂੰ ਉਹਦੇ ਵਿੱਚ ਚਲਾਨ ਕੀਤਾ ਜਾਵੇ, ਲੇਕਿਨ ਇਹ ਕਿਹਾ ਗਿਆ ਕਿ ਹੁਣ ਅਦਾਲਤਾਂ ਦਾ ਕੰਮ ਰਹਿ ਗਿਆ। ਲੇਕਿਨ ਤੁਸੀਂ ਦੇਖੋ, ਇੱਕ ਐਪਲੀਕੇਸ਼ਨ ਹੁਣ ਗਵਾਹਾਂ ਵੱਲੋਂ ਮੋਰਚੇ ਵਾਲਿਆਂ ਨੇ ਛੇ ਮਹੀਨਾ ਪਹਿਲਾਂ ਫਰੀਦਕੋਟ ਦੀ ਮਾਨਯੋਗ ਅਦਾਲਤ ਦੇ ਵਿੱਚ ਦਿੱਤਾ ਐਪਰੂਵਰ ਦੇ ਬਾਰੇ। ਤਿੰਨ ਸਾਲ ਬਾਅਦ ਐਪਲੀਕੇਸ਼ਨ ਦੇ ਰਹੇ ਨੇ। ਉਦੋਂ ਅੱਗੇ ਅੱਗੇ ਚੱਲ ਕੇ ਅਪਰੂਵਰ ਜਦੋਂ ਬਣਾਏ ਜਾ ਰਹੇ ਸੀ ਔਰ ਉਦੋਂ ਉਹਨਾਂ ਦੇ ਹੀ ਪਰਿਵਾਰ ਦੇ ਉਹਨਾਂ ਦੇ ਚਾਚਾ ਨੇ ਜਦੋਂ ਕਿਹਾ ਕਿ ਅਪਰੂਵਰ ਨਾ ਬਣਾਇਆ ਜਾਵੇ, ਤਾਂ ਉਦੋਂ ਇਹ ਕਹਿੰਦੇ ਸੀ ਕਿ ਨਹੀਂ ਜੀ, ਇਹ ਪਰਿਵਾਰਿਕ ਵਿਵਾਦ ਕਰਕੇ ਇਸ ਤਰ੍ਹਾਂ ਦੀ ਗੱਲ ਕਰ ਰਹੇ ਨੇ, ਅਪਰੂਵਰ ਬਣਾਇਆ ਜਾਵੇ। ਇਹ ਸਾਰਾ ਕੁਝ ਮੇਰੇ ਕੋਲ ਦੇਖੋ, ਸਾਰਾ ਕੁਝ ਮੇਰੇ ਕੋਲ ਐਵੀਡੈਂਸ ਹੈ, A to Z। ਇਹ ਹਰ ਚੀਜ਼ ਅਸੀਂ ਅਦਾਲਤ ਦੇ ਵਿੱਚ ਰੱਖਾਂਗੇ। ਮੈਂ ਇਹ ਵੀ ਕਹਾਂਗਾ ਕਿ ਜਿਹੜੇ ਸਰਕਾਰੀ ਵਕੀਲ ਨੇ ਛੇ ਮਹੀਨੇ ਤੋਂ ਸਿਰਫ ਇਹ ਨਹੀਂ ਕਹਿ ਪਾਏ ਅਦਾਲਤ ਦੇ ਵਿੱਚ। ਆਹ ਦੇਖੋ, ਕ੍ਰਿਮੀਨਲ ਪ੍ਰੋਸੀਜਰ ਕੋਡ ਹੈ, ਕ੍ਰਿਮੀਨਲ ਪ੍ਰੋਸੀਜਰ ਕੋਡ ਹੈ ਔਰ ਇਹ ਕਿਤਾਬ ਸਭ ਤੋਂ ਆਥੈਂਟਿਕ ਕਿਤਾਬ ਮੰਨੀ ਜਾਂਦੀ ਹੈ ਤੇ ਇਹਦਾ ਸੈਕਸ਼ਨ ਹੈ ਜੀ ਤਿੰਨ ਸੌ ਬਾਹਠ। ਤਿੰਨ ਸੌ ਬਾਹਠ ਦੇ ਵਿੱਚ ਕਲੀਅਰ ਕੱਟ ਹੈ ਕਿ ਕੋਈ ਵੀ ਕ੍ਰਿਮੀਨਲ ਕੋਰਟ ਆਪਣੇ ਹੀ ਫੈਸਲੇ ਨੂੰ ਰਿਵਿਊ ਨਹੀਂ ਕਰ ਸਕਦੀ, ਅਲਟਰ ਨਹੀਂ ਕਰ ਸਕਦੀ। ਫੈਸਲਾ ਚਾਹੇ ਉਹ ਜਜਮੈਂਟ ਹੋਵੇ, ਫੈਸਲਾ ਚਾਹੇ ਉਹ ਆਰਡਰ ਹੋਵੇ। ਲੇਕਿਨ ਇਹੀ ਚੀਜ਼ ਇੱਕ ਲਾਈਨ ਸਾਡੇ ਸਰਕਾਰੀ ਵਕੀਲ ਨਹੀਂ ਬੋਲ ਪਾ ਰਹੇ ਨੇ। ਇੱਕ ਨਹੀਂ, ਅਨੇਕ ਮਾਨਯੋਗ ਸੁਪਰੀਮ ਕੋਰਟ ਦੇ ਇਹਦੇ ਉੱਤੇ ਆਰਡਰਸ ਵੀ ਆਏ ਨੇ ਔਰ ਜਿਸ ਮੈਟਰ ਨੂੰ ਮਾਨਯੋਗ ਹਾਈ ਕੋਰਟ ਨੇ ਚਾਰ ਜੁਲਾਈ ਦੋ ਹਜ਼ਾਰ ਬਾਈ ਨੂੰ ਕਲੀਅਰ ਕਰ ਦਿੱਤਾ ਕਿ ਹੁਣ ਇਸ ਦੇ ਉੱਤੇ ਟ੍ਰਾਇਲ ਹੋਣਾ ਚਾਹੀਦਾ ਹੈ। ਟ੍ਰਾਇਲ ਤਾਂ ਹੋ ਨਹੀਂ ਰਿਹਾ ਹੈ। ਟ੍ਰਾਇਲ ਨੂੰ ਡਿਲੇ ਕਰਾਉਣ ਵਾਸਤੇ, ਦੋਸ਼ੀਆਂ ਨੂੰ ਫਾਇਦਾ ਕਰਾਉਣ ਵਾਸਤੇ ਵੱਖਰੇ ਵੱਖਰੇ ਕਿਸਮ ਦੇ ਐਪਲੀਕੇਸ਼ਨ ਟ੍ਰਾਇਲ ਕੋਰਟ ਦੇ ਵਿੱਚ ਦਿੱਤੇ ਜਾ ਰਹੇ ਨੇ। ਹਲੇ ਤੱਕ ਚਾਰਜ ਫਰੇਮ ਨਹੀਂ ਹੋਇਆ, ਜਦਕਿ ਚਾਰ ਜੁਲਾਈ ਦੋ ਹਜ਼ਾਰ ਬਾਈ ਨੂੰ ਮਾਨਯੋਗ ਹਾਈ ਕੋਰਟ ਨੇ ਕਿਹਾ ਸੀ ਕਿ ਇਹਦੇ ਉੱਤੇ ਚਾਰਜ ਫਰੇਮ ਹੋਵੇ, ਟ੍ਰਾਇਲ ਸ਼ੁਰੂ ਕੀਤਾ ਜਾਵੇ। ਹੁਣ ਤੁਸੀਂ ਦੇਖੋ, ਜਦੋਂ ਸੀਆਰਪੀਸੀ ਕ੍ਰਿਮੀਨਲ ਪ੍ਰੋਸੀਜਰ ਕੋਡ ਦਾ ਸੈਕਸ਼ਨ ਤਿੰਨ ਸੌ ਬਾਹਠ ਹੈ, ਜੇਕਰ ਸਰਕਾਰੀ ਵਕੀਲ ਇੱਕ ਲਾਈਨ ਬੋਲ ਦਿੰਦੇ ਕਿ ਤਿੰਨ ਸੌ ਬਾਹਠ ਸੈਕਸ਼ਨ ਜਿਹੜਾ ਸੀਆਰਪੀਸੀ ਦਾ ਹੈ, ਇਹਦੇ ਵਿੱਚ ਅਲਾਉ ਨਹੀਂ ਹੈ, ਉਹ ਐਪਲੀਕੇਸ਼ਨ ਉਦੋਂ ਹੀ ਖਾਰਿਜ ਹੋ ਜਾਣਾ ਸੀ। ਦੂਸਰੀ ਗੱਲ, ਮੇਰੇ ਤੇ ਵੀ ਇਲਜ਼ਾਮ ਲਗਾਇਆ ਗਿਆ ਹੈ ਉਹਦੇ ਵਿੱਚ ਕਿ ਇਹਨਾਂ ਨੇ ਗਲਤ ਬਣਾਇਆ। ਲੇਕਿਨ ਦੇਖੋ, ਅਪਰੂਵਰ ਬਣਾਉਣ ਦਾ ਕੰਮ, ਵਾਇਦਾ ਮਾਫ ਗਵਾਹ ਬਣਾਉਣ ਦਾ ਕੰਮ, ਇਹ ਸਿਰਫ ਤੇ ਸਿਰਫ ਅਦਾਲਤ ਦਾ ਹੁੰਦਾ ਹੈ ਤੇ ਉਸ ਆਰਡਰ ਦੇ ਵਿੱਚ ਵੀ ਅਦਾਲਤ ਨੇ ਕਲੀਅਰ ਕੱਟ ਲਿਖਿਆ ਹੈ। ਮੇਰੇ ਕੋਲ ਕਾਪੀ ਵੀ ਹੈ ਔਰ ਇਹ ਕਾਪੀ ਨੈਟ ਤੇ ਅਵੇਲੇਬਲ ਹੈ। ਜੋ ਈ ਕੋਰਟਸ ਕਰਕੇ ਜਿਹੜਾ ਸਾਡਾ ਐਪ ਹੈ, ਉਹਦੇ ਉੱਤੇ ਸਾਰਾ ਚੀਜ਼ ਅਵੇਲੇਬਲ ਹੈ, ਤੁਸੀਂ ਦੇਖ ਸਕਦੇ ਹੋ। ਕਲੀਅਰ ਕੱਟ ਉਸ ਦੇ ਵਿੱਚ ਹੈ ਕਿ ਕਿਸੇ ਨੂੰ ਪਾਰਡਨ ਕਰਨ ਦਾ, ਅਪਰੂਵਰ ਬਣਾਉਣ ਦਾ ਕੰਮ ਸਿਰਫ ਤੇ ਸਿਰਫ ਅਦਾਲਤ ਦਾ ਹੈ ਤੇ ਇਹ ਮਸਲਾ ਅਦਾਲਤ ਤੇ ਉਹ ਵਾਇਦਾ ਮਾਫ ਗਵਾਹ ਦੇ ਵਿੱਚ ਦਾ ਹੈ। ਤੇ ਮੈਂ ਜਦੋਂ ਮੈਨੂੰ ਬੁਲਾਇਆ ਗਿਆ, ਮੈਂ ਉੱਥੇ ਗਿਆ, ਮੈਂ ਆਪਣੀ ਰਜ਼ਾਮੰਦੀ ਦਿੱਤੀ। ਲੇਕਿਨ ਮੈਂ ਇਹ ਕਹਿ ਰਿਹਾ ਕਿ ਠੀਕ ਹੈ, ਜੇਕਰ ਵਾਇਦਾ ਮਾਫ ਗਵਾਹ ਨਹੀਂ ਬਣਾਉਣਾ ਸੀ ਤਾਂ ਉਦੋਂ ਦੀ ਸਰਕਾਰ ਨੇ ਰਜ਼ਾਮੰਦੀ ਕਿਉਂ ਦਿੱਤੀ? ਤੇ ਬਾਅਦ ਦੇ ਵਿੱਚ ਜਦੋਂ ਪ੍ਰੋਸੀਕਿਊਸ਼ਨ ਸੈਂਕਸ਼ਨ ਆਇਆ, ਤਾਂ ਸਰਕਾਰ ਦਾ ਪ੍ਰੋਸੀਕਿਊਸ਼ਨ ਸੈਂਕਸ਼ਨ ਵੀ ਹੈ ਇਹਦੇ ਵਿੱਚ, ਤੁਸੀਂ ਦੇਖ ਸਕਦੇ ਹੋ, ਸਾਰਾ ਕੁਝ ਹੈ, A to Z ਸਾਡੇ ਕੋਲ ਹਰ ਡਾਕੂਮੈਂਟ ਮੌਜੂਦ ਹੈ। ਲੇਕਿਨ ਸਰਕਾਰੀ ਵਕੀਲ, ਸਰਕਾਰੀ ਤੰਤਰ ਅਦਾਲਤ ਦੇ ਵਿੱਚ ਬੋਲਦੇ ਕਿਉਂ ਨਹੀਂ? ਇਹੀ ਸਵਾਲ ਮੈਂ ਅੱਜ ਕਰਨਾ ਚਾਹੁੰਦਾ ਹਾਂ। ਤੇ ਜਦੋਂ ਡੇਟ ਆਏਗਾ, ਅਸੀਂ ਹਰ ਡੇਟ ਤੇ ਦੇਖੋ ਆਪਣਾ ਨਿੱਜੀ ਵਕੀਲ ਲੈ ਕੇ ਜਾ ਰਹੇ ਹਾਂ। ਤਾਂ ਅਸੀਂ ਇਹ ਸਾਡੀ ਲੜਾਈ ਹੈ ਔਰ ਮੈਂ ਸਮਝਦਾ ਹਾਂ ਕਿ ਹੁਣ ਇਹ ਮੇਰੀ ਨਿੱਜੀ ਹੀ ਲੜਾਈ ਬਣ ਗਈ ਹੈ। ਇੱਕ ਚੀਜ਼ ਲੇਕਿਨ ਮੈਂ ਕਲੀਅਰ ਕਰਾਂਗਾ ਕਿ ਅੱਜ ਤੁਸੀਂ ਦੇਖੋਗੇ ਕਿ ਦੋਸ਼ੀ, ਗਵਾਹ, ਮੋਰਚੇ ਵਾਲੇ, ਐਸਆਈਟੀ ਵਾਲੇ ਤੇ ਸਰਕਾਰੀ ਤੰਤਰ ਇੱਕ ਪਾਸੇ ਹੋ ਗਏ ਨੇ ਤੇ ਦੂਜੇ ਪਾਸੇ ਮੈਂ ਹੋ ਗਿਆ ਹਾਂ। ਇਹ ਸੁਣਨ ਦੇ ਵਿੱਚ ਥੋੜਾ ਸਾ ਅਟਪਟਾ ਜ਼ਰੂਰ ਲੱਗ ਸਕਦਾ ਹੈ, ਲੇਕਿਨ ਇਹ ਸੱਚਾਈ ਹੈ। ਲੇਕਿਨ ਜੀਤ ਦੇਖੋ ਹਮੇਸ਼ਾ ਸੱਚਾਈ ਦੀ ਹੀ ਹੋਣੀ ਹੈ, ਭਾਵੇਂ ਜੋ ਮਰਜ਼ੀ ਮੇਰੇ ਤੇ ਇਲਜ਼ਾਮ ਲੱਗੇ ਜਾਂ ਮੈਨੂੰ ਪਰੇਸ਼ਾਨ ਕੀਤਾ ਜਾਵੇ, ਮੈਨੂੰ ਜਲੀਲ ਕੀਤਾ ਜਾਵੇ। ਇਹ ਵੀ ਨਹੀਂ ਹੈ ਕਿ ਮੈਂ ਵੈਸੇ ਬੋਲ ਰਿਹਾ ਹਾਂ। ਮੈਂ ਦਰਜਾ ਬਦਰਜਾ ਆਪਣੀ ਸਰਕਾਰ ਦੇ ਵਿੱਚ, ਆਪਣੀ ਪਾਰਟੀ ਦੇ ਵਿੱਚ ਸਾਰਿਆਂ ਦੇ ਨਾਲ ਗੱਲ ਕੀਤੀ ਹੈ। ਆਖਰੀ ਮੁਲਾਕਾਤ ਮੈਂ ਅਠਾਈ ਨਵੰਬਰ ਨੂੰ ਮਾਨਯੋਗ ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਸਾਹਿਬ ਦੇ ਨਾਲ ਮੈਂ ਕੀਤੀ ਸੀ ਤੇ ਕਾਫੀ ਇੱਕ ਘੰਟੇ ਤੋਂ ਜ਼ਿਆਦਾ ਵਕੀਲ ਸਾਹਿਬਾਨ ਦੀ ਹਾਜ਼ਰੀ ਦੇ ਵਿੱਚ ਇਸ ਬਾਰੇ ਚਰਚਾ ਕੀਤੀ ਗਈ ਸੀ। ਬਾਅਦ ਦੇ ਵਿੱਚ ਮੈਨੂੰ ਕੋਈ ਵੀ ਰਿਸਪੌਂਸ ਨਹੀਂ ਆਇਆ। ਮਾਨਯੋਗ ਡੀਜੀਪੀ ਸਾਹਿਬ, ਚਾਹੇ ਉਹ ਐਕਟਿੰਗ ਡੀਜੀਪੀ ਨੇ, ਮੈਂ ਚਿੱਠੀ ਵੀ ਲਿਖੀ ਹੈ ਔਰ ਉਹਨਾਂ ਦੇ ਨਾਲ ਗੱਲ ਵੀ ਹੋਈ, ਲੇਕਿਨ ਇਹ ਕੁਝ ਹੋ ਨਹੀਂ ਰਿਹਾ ਹੈ। ਲੇਕਿਨ ਸਾਡੀ ਲੜਾਈ, ਸਾਡੀ ਜੰਗ ਜਾਰੀ ਰਹੇਗੀ ਔਰ ਅਸੀਂ ਹਰ ਹਾਲ ਦੇ ਵਿੱਚ, ਤੁਸੀਂ ਦੇਖੋ, ਅਸੀਂ ਜਨਤਾ ਦੀ ਕਚਹਿਰੀ ਦੇ ਵਿੱਚ ਵੀ ਲਿਆਣਾ ਹੈ, ਪਰਮਾਤਮਾ ਦੀ ਕਚਹਿਰੀ ਦੇ ਵਿੱਚ ਮੈਂ ਆਲਰੇਡੀ ਰੱਖ ਚੁੱਕਿਆ ਹਾਂ। ਔਰ ਜਦੋਂ ਮੈਂ ਰਿਜ਼ਾਈਨ ਕੀਤਾ ਸੀ, ਉਦੋਂ ਕਲੀਅਰ ਕਰ ਦਿੱਤਾ ਸੀ। ਮੇਰਾ ਫੇਸਬੁੱਕ ਪੋਸਟ ਤੁਸੀਂ ਤੇਰਾਂ ਅਪ੍ਰੈਲ ਦੋ ਹਜ਼ਾਰ ਇੱਕੀ ਦਾ ਦੇਖ ਸਕਦੇ ਹੋ, ਮੈਂ ਜਿਹਦੇ ਵਿੱਚ ਕਿਹਾ ਕਿ ਮੈਂ ਨੌਕਰੀ ਨਹੀਂ ਕਰਨੀ ਹੈ, ਲੇਕਿਨ ਮੈਂ ਆਪਣੀ ਅਪੀਲ ਗੁਰੂ ਗੋਬਿੰਦ ਸਿੰਘ ਜੀ ਦੀ ਅਦਾਲਤ ਦੇ ਵਿੱਚ ਪਾ ਦਿੱਤੀ ਹੈ ਤੇ ਇਨਸਾਫ ਉੱਥੋਂ ਹੋਣਾ ਹੈ। ਤਾਂ ਮੈਂ ਤਾਂ ਇਸ ਚੀਜ਼ ਤੇ ਪੂਰਾ ਵਿਸ਼ਵਾਸ ਰੱਖਦਾ ਹਾਂ ਕਿ ਗੁਰੂ ਮਹਾਰਾਜ ਇਸ ਦਾ ਇਨਸਾਫ ਜ਼ਰੂਰ ਕਰਨਗੇ। ਤੇ ਜੋ ਜੋ ਵਿਅਕਤੀ ਇਹਦੇ ਵਿੱਚ ਨੈਗੇਟਿਵ ਰੋਲ ਪਲੇ ਕਰ ਰਿਹਾ ਹੈ ਔਰ ਜਿਸ ਤਰੀਕੇ ਦੇ ਨਾਲ ਇਸ ਕੇਸ ਨੂੰ ਉਲਝਾਉਣ ਦਾ ਪ੍ਰਯਾਸ ਕੀਤਾ ਜਾ ਰਿਹਾ ਹੈ, ਉਹਨਾਂ ਦੇ ਨਾਲ ਹੁਣ ਗੁਰੂ ਗੋਬਿੰਦ ਸਿੰਘ ਜੀ ਦੇ ਅਦਾਲਤ ਦੇ ਵਿੱਚ ਇਨਸਾਫ ਹੋਣਾ ਹੈ। ਔਰ ਹਰ ਤਰੀਕੇ ਦੇ ਨਾਲ ਮੈਂ ਇੱਥੇ ਵੀ ਜੋ ਲੜਾਈ ਹੈ, ਮੈਂ ਉਹ ਲੜਾਈ ਛੱਡਣੀ ਨਹੀਂ ਹੈ, ਕਿਉਂਕਿ ਉਹਨਾਂ ਨੇ ਆਪਣੇ ਚਾਰ ਕੁਰਬਾਨ ਕੀਤੇ ਕਈ ਹਜ਼ਾਰ ਵਾਸਤੇ। ਤੇ ਸਾਡਾ ਇਹੀ ਮਕਸਦ ਹੈ ਕਿ ਉਸ ਕਈ ਹਜ਼ਾਰ ਦੇ ਵਿੱਚ ਸਾਡਾ ਨਾਮ ਵੀ ਸ਼ਾਮਿਲ ਹੋਵੇ ਤੇ ਜਦੋਂ ਉਹਨਾਂ ਦੇ ਸਾਹਮਣੇ ਅਸੀਂ ਜਾਈਏ ਤਾਂ ਉਹ ਕਹਿਣ ਕਿ ਹਾਂ, ਤੂੰ ਲੜਾਈ ਲੜ ਕੇ ਆਇਆ ਹੈ, ਤੂੰ ਜੰਗ ਲੜ ਕੇ ਆਇਆ ਹੈ, ਤਾਂ ਅਸੀਂ ਉਸ ਜੋਗੇ ਹੋ ਜਾਈਏ ਔਰ ਜਨਤਾ ਨੂੰ ਵੀ ਇਹ ਨਾ ਮਹਿਸੂਸ ਹੋਵੇ ਕਿ ਮੈਂ ਕਿਸੇ ਕਾਰਨ ਬਸ ਜਾਂ ਇੱਕ ਸਰਕਾਰ ਬਣਾਉਣ ਵਾਸਤੇ ਮੈਂ ਇਸ ਮੁੱਦੇ ਨੂੰ, ਮਤਲਬ ਮੈਂ ਤਾਂ ਦੇਖੋ ਕਦੇ ਵੀ ਇਸ ਨੂੰ ਪੋਲਿਟਿਸਾਈਜ਼ ਨਹੀਂ ਕੀਤਾ, ਨਾ ਹੀ ਕਰਾਂਗਾ, ਕਿਉਂਕਿ ਮੇਰਾ ਸੇਮ ਸਟੈਂਡ ਹੈ। ਔਰ ਜਦੋਂ ਤੁਸੀਂ ਨਵੀਂ ਸਿੱਟ ਦੇ ਦਾ ਚਲਾਨ ਦੇਖੋ ਤੇ ਮੇਰਾ ਚਲਾਨ ਦੇਖੋ ਉਦੋਂ ਦਾ ਜੋ ਖਾਰਿਜ ਹੋਇਆ ਹੈ, ਤਾਂ ਤੁਹਾਨੂੰ ਪਤਾ ਲੱਗ ਜਾਏਗਾ ਕਿ ਸਾਡਾ ਚਲਾਨ ਜ਼ਿਆਦਾ ਬਿਹਤਰ ਸੀਗਾ ਔਰ ਤੱਥ ਜ਼ਿਆਦਾ ਉਹਦੇ ਵਿੱਚ ਸੀਗੇ, ਔਰ ਉਹ ਸਾਰੇ ਤੱਥ ਤੁਸੀਂ ਦੇਖੋ, ਸਾਰੇ ਐਵੀਡੈਂਸ ਤੱਥਾਂ ਦੇ ਉੱਤੇ ਆਧਾਰਿਤ ਸੀਗੇ। ਲੇਕਿਨ ਫੈਸਲਾ ਦੇਖੋ ਅਦਾਲਤ ਦੇ ਵਿੱਚ ਹੋਣਾ ਹੈ ਔਰ ਅਦਾਲਤੀ ਫੈਸਲੇ ਦਾ ਇੰਤਜ਼ਾਰ ਕਰਨਾ ਚਾਹੀਦਾ ਸੀ। ਲੇਕਿਨ ਜੋ ਅੱਜ ਵੀ ਜੋ ਰਾਜਨੀਤੀ ਚੱਲ ਰਹੀ ਹੈ, ਭਾਵੇਂ ਮੋਰਚੇ ਵਾਲੇ ਨੇ ਮੋਰਚਾ ਖਤਮ ਕਰਨ ਦਾ ਐਲਾਨ ਕੀਤਾ, ਇਸ ਤੋਂ ਪਹਿਲਾਂ ਵੀ ਜੋ ਮੋਰਚੇ ਹੋਏ ਸੀਗੇ ਉਹ ਵੀ ਮੋਰਚੇ ਦੇਖੋ ਖਤਮ ਹੋ ਗਏ, ਅੱਜ ਕੋਈ ਪੁੱਛਣ ਵਾਲਾ ਨਹੀਂ ਹੈ। ਲੇਕਿਨ ਇੱਕ ਚੀਜ਼ ਦਾ ਮੈਂ ਮੈਂ ਵਿਸ਼ਵਾਸ ਦਿਲਾਣਾ ਚਾਹੁੰਦਾ ਹਾਂ ਕਿ ਮੈਂ ਇਸ ਮੁੱਦੇ ਤੇ ਉਸੇ ਤਰੀਕੇ ਦੇ ਨਾਲ ਖੜਾ ਰਹਾਂਗਾ ਜਿਸ ਤਰੀਕੇ ਦੇ ਨਾਲ ਜਦੋਂ ਮੈਂ ਰਿਜ਼ਾਈਨ ਕੀਤਾ ਸੀ, ਉਦੋਂ ਜੋ ਮੇਰਾ ਸਟੈਂਡ ਸੀ, ਸੇਮ ਮੇਰਾ ਇਹੀ ਸਟੈਂਡ ਰਹੇਗਾ। ਔਰ ਅਗਲੇ ਐਪੀਸੋਡ ਦੇ ਵਿੱਚ ਵੀ ਅਸੀਂ ਸਨਸਨੀਖੇਜ ਖੁਲਾਸੇ ਕਰਾਂਗੇ। ਲੇਕਿਨ ਇੱਕ ਚੀਜ਼ ਮੈਂ ਕਲੀਅਰ ਕਰਦਾ ਹਾਂ ਕਿ ਨਾ ਮੈਂ ਡਰ ਸਕਦਾ ਹਾਂ, ਨਾ ਮੈਨੂੰ ਕੋਈ ਲਾਲਚ ਦਿੱਤਾ ਜਾ ਸਕਦਾ ਹੈ। ਇਹ ਸੰਗਤ ਨੂੰ ਮੈਂ, ਇਹ ਆਮ ਜਨਤਾ ਨੂੰ ਮੈਂ ਹਮੇਸ਼ਾ ਵਿਸ਼ਵਾਸ ਦਿਲਾਣਾ ਚਾਹੁੰਦਾ ਹਾਂ ਕਿ ਨਾ ਮੈਨੂੰ ਡਰਾਇਆ ਜਾ ਸਕਦਾ ਹੈ, ਨਾ ਮੈਨੂੰ ਲਾਲਚ ਦਿੱਤਾ ਜਾ ਸਕਦਾ ਹੈ। ਤਾਂ ਹਰ ਚੀਜ਼ ਮੈਂ ਜਨਤਾ ਦੀ ਕਚਹਿਰੀ ਦੇ ਵਿੱਚ ਹੀ ਰੱਖਣਾ ਹੈ। ਪਰਮਾਤਮਾ ਦੀ ਕਚਹਿਰੀ ਦੇ ਵਿੱਚ ਮੈਂ ਆਲਰੇਡੀ ਰੱਖ ਚੁੱਕਿਆ ਹਾਂ, ਤੇ ਜੋ ਕਾਨੂੰਨੀ ਅਦਾਲਤਾਂ ਨੇ ਉੱਥੇ ਵੀ ਮੈਂ ਹਮੇਸ਼ਾ ਹਰ ਤਰੀਕੇ ਦੇ ਨਾਲ ਜੋ ਮੇਰੀ ਸਮਰੱਥਾ ਹੈ ਉਸ ਦੇ ਹਿਸਾਬ ਦੇ ਨਾਲ ਮੈਂ ਲੜਾਈ ਲੜਦਾ ਰਹਾਂਗਾ। ਤੁਹਾਡਾ ਸਾਰਿਆਂ ਦਾ ਧੰਨਵਾਦ, ਤੁਸੀਂ ਮੈਨੂੰ ਸਪੋਰਟ ਕਰ ਰਹੇ ਹੋ। ਐਟਲੀਸਟ ਜੋ ਮੈਨੂੰ ਮੋਟੀਵੇਸ਼ਨ ਮਿਲਦਾ ਹੈ ਜਨਤਾ ਵੱਲੋਂ, ਲੋਕਾਂ ਵੱਲੋਂ, ਉਹ ਵੀ ਮੈਨੂੰ ਕਾਫੀ ਜ਼ਿਆਦਾ ਮੋਟੀਵੇਟ ਕਰਦਾ ਹੈ ਕਿ ਇਸ ਲੜਾਈ ਦੇ ਵਿੱਚ ਮੈਂ ਵਧੀਆ ਤਰੀਕੇ ਦੇ ਨਾਲ ਕੁਝ ਨਾ ਕੁਝ ਕਰ ਸਕਾਂ। Thank you very much. Sat Sri ਅਕਾਲ, ਨਮਸਕਾਰ।